ਮਾਨਯੋਗ ਸੀਐਮ ਪੰਜਾਬ ਸਤਾਰਾ ਭਗਵੰਤ ਸਿੰਘ ਮਾਨ ਸਾਡੇ ਮਾਨਯੋਗ ਡੀਜੀਪੀ ਸਾਹਿਬ ਉਹਨਾਂ ਦੀ ਹਦਾਇਤਾਂ ਅਨੁਸਾਰ ਜਿਹੜਾ ਯੁਧ ਨਸ਼ਾ ਵਿਰੋਧ ਤੇ ਉਸ ਤੋਂ ਬਾਅਦ ਜਿਹੜੀ ਨਸ਼ਾ ਮੁਕਤ ਪੰਜਾਬ ਦੀ ਇੱਕ ਮੁਹਿੰਮ ਚੱਲੀ ਹੈ ਉਹਦੇ ਤਹਿਤ ਸਾਡੀ ਸੀਆਈਏ ਦੀ ਟੀਮ ਨੂੰ ਆਪਣੇ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰ ਨਾਗਰਾ ਇੰਚਾਰਜ ਸੀਆਈਏ ਅਮਨਦੀਪ ਇਹਨਾਂ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਬਿਗ ਫਿਸ਼ ਜਿਹੜੇ ਨੇ ਬਿਗ ਸਪਲਾਈਅਰ ਨੇ ਜਿਨ੍ਹਾਂ ਦੇ ਪਾਕਿਸਤਾਨ ਦੇ ਸ਼ਾਹ ਨਾਮ ਦੇ ਸਮਗਲਰ ਨਾਲ ਸੰਬੰਧ ਨੇ ਤੇ ਕੁਝ ਜਿਹੜੇ ਆਪਣੇ ਤਰਨਤਾਰਨ ਦੇ ਯੋਗ ਕਨੇ ਜਿਹੜੇ ਕਿ ਯੂਰਪ ਦੇ ਵਿੱਚ ਬੈ ਕੇ ਇੱਕ ਨਸ਼ੇ ਦਾ ਕਾਰੋਬਾਰ ਕਰ ਰਹੇ ਆ ਇੱਕ ਘਿਰੋ ਚਲਾ ਰਹੇ ਆ ਉਹਨਾਂ ਦੀ ਇਨਫੋਰਮੇਸ਼ਨ ਦੇ ਬੇਸਿਸ ਤੇ ਗ੍ਰੀਨ ਵੈਨਿਊ ਤਰਨਤਾਰਨ ਉਥੇ ਇਨਫੋਰਮੇਸ਼ਨ ਤੋਂ ਬਾਅਦ ਘੇਰਾਬੰਦੀ ਕੀਤੀ ਜਾਂਦੀ ਹੈ ਤੇ ਜਦੋਂ ਜਿਹੜੇ ਦੋ ਮੁੰਡੇ ਨੇ ਇੱਕ ਦਾ ਨਾਮ ਲਵਪ੍ਰੀਤ ਸਿੰਘ ਉਰਫ ਲਵ ਹੈ ਤੇ ਦੂਜੇ ਦਾ ਨਾਮ ਜਗਰੂਪ ਸਿੰਘ ਉਰਫ ਯੂਕੇ ਜਿਹੜੇ ਕਿ ਦੋਵੇਂ ਹੀ ਫਤਿਹ ਚ ਦੋਵੇਂ ਹੀ ਮੁਗਲ ਆਪਣਾ ਫਤਿਹ ਚੱਕਦੇ ਰਹਿਣ ਵਾਲੇ ਆ ਤੇ ਇਥੇ ਕਿਰਾਏ ਦੀ ਕੋਠੀ ਲੈ ਕੇ ਨਸ਼ੇ ਦਾ ਕਾਰੋਬਾਰ ਕਰ ਰਹੇ ਸੀਗੇ ਇਹਨਾਂ ਨੂੰ ਕਾਬੂ ਕਰਕੇ ਜਦੋਂ ਘਰ ਦੀ ਤਲਾਸ਼ੀ ਲਈਤੀ ਗਈ ਹੈ ਤੇ ਉਹਦੇ ਵਿੱਚੋਂ ਤਕਰੀਬਨ 5 ਕਿਲੋ ਹਿਰੋਇਨ ਸੱਤ ਜਿਹੜੇ ਸੋਫਿਸਟੀਕੇਟਿਡ 30 ਬੋਰ ਦੇ ਪਿਸਟਲ ਇੱਕ ਕਰੰਸੀ ਕਾਊਂਟਿੰਗ ਮਸ਼ੀਨ ਤੇ 720000 ਰੁਪਏ ਜਿਹੜੀ ਡਰਗ ਮਨੀ ਹੈ ਉਹ ਜਿਹੜੀ ਹੈ ਰਿਕਵਰ ਕੀਤੀ ਗਈ ਹੈ ਤੇ ਜਿੰਨੂੰ ਇੱਕ ਆਪਾਂ ਇੱਕ ਬਹੁਤ ਵੱਡੀ ਜਿਹੜੀ ਕਾਮਯਾਬੀ ਆਪਾਂ ਸਮਝਦੇ ਹਾਂ ਤੇ ਆਪਣੀ ਇਸ ਮੁਹਿੰਮ ਦੇ ਤਹਿਤ ਜਿਹੜੋ ਜਿਹਦੇ ਵਿੱਚ ਆਪਾਂ ਇਹ ਲਿਆ ਕਿ ਜਿਹੜੇ ਕੀ ਛੁਪੇ ਹੋਏ ਜਿਹੜੇ ਡਰਗਸ ਸਮਗਲਰ ਨੇ ਜਿਹੜੇ ਕਿ ਹੁਣ ਕਾਫੀ ਆਪਾਂ ਪਿੱਛੇ ਬੰਦੇ ਫੜੇ ਆ ਕਾਫੀ ਪੈਡਲਰ ਸਪਲਾਈਅਰ ਸਰ ਤਰ੍ਹਾਂ ਦੇ ਸਮਗਲਰ ਸੀ ਫੜੇ ਆ ਤੇ ਉਹਦੇ ਵਿੱਚ ਜਿਹੜੇ ਹੁਣ ਛੁਪ ਛੁਪ ਕੇ ਕੰਮ ਕਰ ਰਹੇ ਆ ਜਿਹੜੇ ਕਿ ਪਿੱਛੇ ਛੁਪ ਕੇ ਬੈਕ ਤੇ ਰਹਿ ਕੇ ਸਾਡੇ ਯੁਵਕਾਂ ਨੂੰ ਗੁੰਮਰਾਹ ਕਰਦੇ ਆ ਉਹਨਾਂ ਨੂੰ ਵੀ ਫੜ ਫੜ ਕੇ ਅਸੀਂ ਅੰਦਰ ਕਰ ਰਹੇ ਨੇ ਤੇ ਉਹਦੇ ਤਹਿਤ ਹੀ ਜਿਹੜੇ ਦੋ ਮੁਲਜ਼ਮ ਨੇ ਗ੍ਰਿਫਤਾਰ ਕੀਤੇ ਗਏ ਆ ਇਹਨਾਂ ਦਾ ਪਹਿਲਾਂ ਕੋਈ ਬੰਦਿਆ ਨਹੀਂ ਹਜੇ ਇਹਨਾਂ ਦੇ ਪਹਿਲੇ ਜਿਹੜੇ ਕੋਈ ਪਰਚੇ ਆ ਉਹ ਸਾਹਮਣੇ ਨਹੀਂ ਆਏ ਆ ਇਹਨਾਂ ਦੇ ਗਿਰੋਹ ਦੇ ਸਾਨੂੰ ਹੋਰ ਬੰਦਿਆਂ ਦੇ ਨਾਮ ਜਿਹੜੇ ਉਜਾਗਰ ਹੋਏ ਨੇ ਤੇ ਉਹਨਾਂ ਦੀ ਧਰ پکڑ ਲਈ ਸਾਡੀ ਕੋਸ਼ਿਸ਼ ਜਾਰੀ ਹੈ ਤੇ ਸਾਨੂੰ ਉਮੀਦ ਹੈ ਕਿ ਸ਼ਾਮ ਤੱਕ ਇਹਦੇ ਵਿੱਚ ਹੋਰ ਗ੍ਰਿਫਤਾਰੀਆਂ ਵੀ ਹੋਣਗੀਆਂ ਸਰ ਸਪਲਾਈ ਜਾਨੇ ਇਥੋਂ ਪੰਜਾਬ ਚ ਹੀ ਪੁਣੇ ਕਰਦੇ ਸੀ ਜਾਂ ਕਿਸ ਤਰੀਕੇ ਨਾਲ ਇਹ ਡਰੋਨ ਦਾ ਹੀ ਸਮਾਨ ਮੰਗਾਉਂਦੇ ਸੀਗੇ ਹਾਂਜੀ ਇਥੇ ਹੀ ਲੋਕਲੀ ਇਹ ਸਪਲਾਈ ਅੱਗੇ ਸਮਾਨ ਵੇਚਦੇ ਸੀਗੇ ਸਰ ਕਿਨੇ ਟਾਈਮ ਚ ਇੱਥੇ ਰਹਿ ਰਹੇ ਸੀ ਕੋਠੀ ਕਿਰਾਏ ਤੇ ਲਾਏ ਇਹ ਆ ਕਰਦੇ ਆ ਜਾਂਚ ਦਾ ਵਿਸ਼ਾ ਹੈ ਪਿਛਲੇ ਤਕਰੀਬਨ 5-6 ਮਹੀਨੇ ਤੋਂ ਉੱਥੇ ਰਹਿ ਹੀ ਰਹੀ ਸੀ ਸਰ ਇਸ ਇਲਾਕੇ ਵਿੱਚ ਪਹਿਲਾਂ ਵੀ ਨਾ ਕੋਠੀ ਵਿੱਚ ਡਰਾਮੋਡ ਦੀ ਵੱਡੀ ਕੁਆਂਟੀਟੀ ਹੈ ਮਸਲ ਸਰ ਬੜੇ ਖਰਾਬ ਹੁੰਦੇ ਸੀ ਨੀ ਉਹਦੇ ਬਾਰੇ ਚੋਂ ਆਪਾਂ ਤਫਤੀਸ਼ ਨਾਲ ਦੇਖ ਲੈਣੇ ਮਿਲ ਗਿਆ ਚਾਹੀਦਾ ਸਰ ਪੁਲਿਸ ਮਾਰ ਰਹੇ ਨੇ ਇਹ ਹੁਣ ਪੇਸ਼ ਕਰਾਂਗੇ ਜੀ ਹੁਣ ਪੇਸ਼ ਕਰਕੇ ਇਹਨਾਂ ਦਾ ਵੱਤ ਵਤ ਬੰਦ ਲੈ ਲਵਾਂਗੇ